ਲਓ ਜੀ, ਕੰਮ ਤੇ ਕੋਈ ਵੀ ਨਹੀਂ ਮਾੜਾ ਜੇ ਕਰਨਾ ਹੋਵੇ। ਇਹ ਮੇਰਾ ਵੀਰ ਪਿੰਜਰੇ 'ਚ ਪਸ਼ੂ ਮੇਲੇ ਤੇ ਨਾ ਪੰਜ ਚਾਰ ਕਤੂਰੇ ਲੈ ਕੇ ਆਇਆ ਸੀ ਵੱਖ-ਵੱਖ ਨਸਲਾਂ ਦੇ, ਤੇ ਕਾਫੀ ਇਹਦੇ ਵਿਕ ਵੀ ਗਏ। ਇੱਥੇ ਗੱਲਬਾਤ ਦੱਸੀ ਜਾ ਰਹੀ ਹੈ ਕਿ ਮੱਝਾਂ ਗਾਵਾਂ ਨੂੰ ਜਾਂ ਕੱਟੀਆਂ ਵੱਛੀਆਂ ਨੂੰ ਕਿਵੇਂ ਸਾਂਭਣਾ। ਇੱਥੇ ਇੱਕ ਮੱਝ ਦਾ, ਗਾਂ ਦਾ ਅੰਦਰਲਾ ਪੂਰਾ ਦਿਲ ਢਿੱਡ ਕੱਢ ਕੇ ਮਤਲਬ ਰੱਖਿਆ ਹੋਇਆ ਇੱਕ ਮਾਡਲ ਦੇ ਰੂਪ 'ਚ, ਤੇ ਦੱਸਦੇ ਨੇ ਵੀ ਕਿਵੇਂ ਕਰਨਾ। ਛੋਟੇ ਪੱਧਰ ਤੇ ਮਿਲਕ ਪਲਾਂਟ ਦਾ ਮਾਡਲ ਵੀ ਇਹ, ਚੁਆਈ ਤੋਂ ਲੈ ਕੇ ਪੱਠੇ ਪਾਉਣ ਤੋਂ ਲੈ ਕੇ ਬਾਹਰ ਟੈਂਪੂ ਵੀ ਖੜਾ ਕਰਦਾ ਤੇ ਮਾਰਕੀਟਿੰਗ ਦਾ ਤਰੀਕਾ ਵੀ ਦੱਸਦੇ ਨੇ। ਇਹ ਗੱਲ ਹੈਗੀ ਹੈ ਲੁਧਿਆਣੇ ਪਸ਼ੂ ਮੇਲੇ ਦੀ। ਇਹ ਵੇਖੋ, ਇੱਥੇ ਸਾਰੀਆਂ ਫੀਡਾਂ ਤੇ ਦਵਾਈਆਂ ਵਾਲੇ ਪਾਸੇ ਸਾਰਾ ਕੁਝ ਤੁਹਾਨੂੰ ਵਿਖਾਵਾਂਗੇ ਇਸ ਵੀਡੀਓ 'ਚ। ਜੇ dairy farming ਦਾ ਕੰਮ ਕਰਨਾ ਨਾ ਮੇਰੇ ਵੀਰੋ, ਤਾਂ ਫਿਰ ਤੁਹਾਨੂੰ ਜੁੜਨਾ ਪੈਣਾ GADVASU ਦੇ ਨਾਲ। ਇਹ GADVASU ਕੀ ਏ? Guru Angad Dev Veterinary and Animal Sciences University Ludhiana. ਇੱਥੋਂ ਦੇ ਮਾਹਰਾਂ ਨਾਲ ਜੁੜਨਾ ਪਏਗਾ, ਇੱਥੋਂ ਦੇ ਡਾਕਟਰਾਂ ਨਾਲ, ਤੇ ਸਾਰੀਆਂ ਸਲਾਹਾਂ ਆਪਾਂ ਨੂੰ ਆਪਣੇ ਪਸ਼ੂਆਂ ਬਾਰੇ ਲੈਣੀਆਂ ਪੈਣਗੀਆਂ, ਕਿਉਂਕਿ ਜਿੰਨੀਆਂ ਦਵਾਈਆਂ ਜਾਂ ਇਲਾਜ ਗੁੰਝਲਦਾਰ ਇਨਸਾਨਾਂ ਦੇ ਹੋ ਗਏ ਨੇ, ਵੱਡੇ ਵੱਡੇ ਹਸਪਤਾਲ ਹੋ ਗਏ ਨੇ, ਅਟੈਕ ਦੀ ਸਮੱਸਿਆ ਆਉਂਦੀ ਹੈ ਜ਼ਿਆਦੀ, ਦਿਲ ਦੇ ਦੌਰਿਆਂ ਦੀ, ਉਵੇਂ ਹੀ ਇਸ ਪੱਧਰ 'ਤੇ ਇੱਥੇ ਹੀ ਵੇਖੋ ਲਾਈਵ ਆਪਰੇਸ਼ਨ ਚੱਲ ਰਿਹਾ ਸੀ ਵੱਡੀ ਸਕਰੀਨ 'ਤੇ ਕਿਸੇ ਵੱਡੇ ਜਾਨਵਰ ਦਾ। ਤਾਂ ਜਾਨਵਰਾਂ ਦੀਆਂ ਦਵਾਈਆਂ ਵੀ, ਆਪਰੇਸ਼ਨ ਵੀ ਉਸੇ ਤਰ੍ਹਾਂ ਹੁਣ ਡਾਕਟਰ ਕਰਦੇ ਨੇ, ਕਿਉਂਕਿ ਵੇਖੋ ਆਪਾਂ ਜਿਹੜੇ ਸਪਲੀਮੈਂਟ ਖਾਂਦੇ ਹਾਂ ਜਾਂ ਪਸ਼ੂਆਂ ਨੂੰ ਖਵਾਉਂਦੇ ਹਾਂ, ਉਹ ਦਿਨ ਬ ਦਿਨ ਜ਼ਹਿਰੀਲੇ ਹੁੰਦੇ ਜਾ ਰਹੇ ਨੇ। ਤੇ ਇੱਥੇ ਵਧੀਆ ਢੰਗ ਵੀ ਦੱਸੇ ਜਾਂਦੇ ਨੇ ਵੀ ਆਪਣੀਆਂ ਔਰਗੈਨਿਕ ਖਾਦਾਂ ਕਿਵੇਂ ਤੁਸੀਂ ਤਿਆਰ ਕਰਨੀਆਂ। ਤਾਂ ਆਹ ਵੇਖੋ, ਇਹ ਸਾਰੇ ਸਕਾਲਰ ਨੇ, ਡਾਕਟਰ ਨੇ, ਨਾਲ ਕੁਝ ਸਟੂਡੈਂਟ ਨੇ। ਇਹ ਸਾਰਾ ਕੁਝ ਇੱਥੇ ਦੱਸਦੇ ਨੇ ਕੱਲੀ ਕੱਲੀ ਚੀਜ਼ ਬਾਰੇ। ਨਿੱਕੀ ਜਿਹੀ ਬਿਮਾਰੀ ਹੁੰਦੀ ਹੈ ਚਿੱਚੜਾਂ ਦੀ, ਉੱਥੋਂ ਲੈ ਕੇ ਕੋਈ ਵੱਡੀ ਬਿਮਾਰੀ ਹੈ, ਅੰਦਰ ਕਈ ਵਾਰੀ ਕੋਈ ਐਸਾ ਯਾਨੀ ਕਿ ਇਨਫੈਕਸ਼ਨ ਫੈਲ ਜਾਂਦੀ ਹੈ। ਇਹ ਵੇਖੋ ਤੁਸੀਂ ਨਾ, ਆਈ ਵਾਰੀ ਇਹ ਮਾਡਲ ਰੱਖਿਆ ਹੁੰਦਾ ਇੱਕ ਵੱਡੇ ਪਸ਼ੂ ਦੇ ਅੰਦਰ ਦਾ, ਕਿ ਇੱਥੇ ਗੁਰਦੇ ਨੇ, ਇੱਥੇ ਦਿਲ ਹੈ ਜੀ, ਇੱਥੇ ਜੇ ਕਿੱਲ ਕੁੱਲ ਖੁੱਭ ਜੇ ਤੇ ਕੀ ਕਰਨਾ ਹੈ। ਇੱਥੇ ਤੁਸੀਂ ਲੈ ਕੇ ਆ ਸਕਦੇ ਹੋ ਆਪਣੇ ਡਾਕਟਰ ਨੂੰ, ਰੱਬ ਕਰੇ ਲੋੜ ਨਾ ਪਵੇ। ਤੇ ਕਈ ਮੇਰੇ ਵੀਰ dairy farming ਵਾਲੇ ਇਹ ਕਹਿੰਦੇ ਕਿ ਜੇ dairy farming ਦਾ ਕੰਮ ਕਰਨਾ ਹੈ, GADVASU ਨਾਲ ਤੇ ਜੁੜਨਾ ਹੀ ਜੁੜਨਾ ਹੈ। ਤੁਹਾਨੂੰ ਅੱਧੇ ਡਾਕਟਰ ਜਾਂ ਤਕਰੀਬਨ ਪੂਰੇ ਡਾਕਟਰ ਹੀ ਹੌਲੀ ਹੌਲੀ ਆਪਣੀਆਂ ਮੱਝਾਂ ਗਾਵਾਂ ਦੇ ਜਾਂ ਘੱਟੋ ਘੱਟ ਆਪਣੇ ਫਾਰਮ ਦੇ ਬਣਨਾ ਪਏਗਾ। ਤਾਂ ਇਹਦੇ ਲਈ ਜਿਹੜੀ ਹੈਲਪ ਹੈ, ਮਦਦ ਹੈ, ਉਹ ਤੁਹਾਨੂੰ ਇੱਥੋਂ ਮਿਲ ਸਕਦੀ ਏ। ਆ ਵੇਖੋ, ਬੱਚਿਆਂ ਨੇ ਇੱਕ ਮਾਡਲ ਨਿੱਕੇ ਮੋਟੇ ਬਣਾ ਕੇ ਸਮਝਾਇਆ, ਤੇ ਇਹ ਗੱਲ ਇੱਥੇ ਦੱਸੀ ਗਈ ਹੈ, ਫੁਲਕਾਰੀਆਂ ਵਗੈਰਾ ਟੰਗੀਆਂ ਨੇ ਵੀ ਸਾਫ਼ ਦੁੱਧ ਦੇ ਉਤਪਾਦ ਬਣਾਉਣੇ ਚਾਹੀਦੇ ਨੇ, ਇਹਦੀ ਮੰਗ ਹੈ। ਟਮ ਟਮ ਚਾਟੀ 'ਚ ਮਧਾਣੀ ਤੇ ਅੱਜ ਕੱਲ੍ਹ ਬਿਲਕੁਲ ਯਾਨੀ ਕਿ ਨਹੀਂ ਵੱਜਦੀ, ਪਰ ਫਿਰ ਵੀ ਜਿਹੜੇ ਵੀ ਹੀਲੇ ਵਸੀਲੇ ਆਪਾਂ ਦੁੱਧ ਪੈਦਾ ਕਰਨੇ ਆ, ਉਹਨੂੰ ਬਿਲਕੁਲ ਸਾਫ਼ ਤੇ ਪੂਰਾ ਯਾਨੀ ਕਿ ਸ਼ੁੱਧ ਪੈਦਾ ਕੀਤਾ ਜਾਏ। ਇਸ ਨੂੰ ਸਕਰੀਨਸ਼ਾਟ ਲੈ ਲਓ ਇਸ ਚੀਜ਼ ਦਾ, ਤੁਸੀਂ ਬਾਅਦ ਵਿੱਚ ਪੜ੍ਹ ਲਿਓ, ਨਹੀਂ ਤੇ ਵੀਡੀਓ ਲੰਬੀ ਹੋ ਜਾਣੀ ਹੈ। ਅੱਗੇ ਹੋਰ ਵੀ ਬੜੇ ਸਕਰੀਨਸ਼ਾਟ ਆਉਣੇ ਜੇ ਕਿ ਟ੍ਰੇਨਿੰਗ ਕਿੱਥੋਂ ਲਈਏ।
ਇਹ ਇੱਕ ਨਾ ਵੇਖੋ ਛੋਟੇ ਮਿਲਕ ਪਲਾਂਟ ਦਾ ਇੱਕ ਮਾਡਲ ਹੈ ਕਿ ਤੁਸੀਂ ਕਿਵੇਂ ਕਿਵੇਂ, ਕਿਹੜੇ ਕਿਹੜੇ ਡਰੰਮ ਡਰੁੰਮ, ਫਰਿੱਜਾਂ ਫਰੁੱਜਾਂ, ਕੀ ਕੁਝ ਖਰੀਦਣਾ। ਇਹ ਛੋਟੇ ਰੂਪ 'ਚ ਸਮਝਾਇਆ ਗਿਆ ਵੀ ਕਿੱਥੋਂ ਤੁਸੀਂ ਦੁੱਧ ਪਾਉਣਾ, ਦੁੱਧ ਤੋਂ ਬਾਅਦ ਕਿਵੇਂ ਪ੍ਰੋਸੈਸਿੰਗ ਕਰਕੇ ਆ ਬਾਹਰ ਛੋਟਾ ਹਾਥੀ ਟੈਂਪੂ ਹੈਗਾ ਤੇ ਉਹ ਪਰਲੇ ਪਾਸੇ ਵੇਖੋ ਮਿਲਕ ਪਾਰਲਰ, ਸੇਲ ਪੁਆਇੰਟ, ਆਪਣੀ ਦੁਕਾਨ ਕਰ ਲਓ, ਡੇਅਰੀ ਹੈ, ਕਿਤੇ ਵੀ ਜਾ ਕੇ ਤੁਸੀਂ ਸੇਲ ਕਰ ਸਕਦੇ ਹੋ। ਤਾਂ ਇਹ ਸਾਰੀਆਂ ਚੀਜ਼ਾਂ ਇੱਥੇ ਆ ਕੇ ਸਾਨੂੰ ਪਤਾ ਲੱਗਣਗੀਆਂ। ਮੈਂ ਕਾਫੀ ਵੀਡੀਓਜ਼ ਪਾਈਆਂ ਨੇ, ਹੋਰਾਂ ਨੇ ਵੀ ਪਾਈਆਂ ਕਿ ਡੇਅਰੀ ਫਾਰਮ ਦਾ ਕੰਮ ਕਰੀਏ, ਕਿਵੇਂ ਕਰੀਏ, ਕਿੱਥੋਂ ਸ਼ੁਰੂ ਕਰੀਏ, ਉਹ ਸਾਰਾ ਕੁਝ ਨਾਲ ਦੀ ਨਾਲ ਵਹਿੰਦੇ ਜਾਣਾ। ਇਹ ਯਾਨੀ ਕਿ ਮੱਛੀ ਪਾਲਣ ਦਾ ਤਰੀਕਾ ਇੱਥੇ ਦੱਸਿਆ ਜਾਂ ਉਹਦੀਆਂ ਨਿੱਕੀਆਂ ਮੋਟੀਆਂ ਨਸਲਾਂ। ਬੜਾ ਕੰਮ ਸੀ, ਮੈਂ ਇੱਕ ਵੀਡੀਓ 'ਚ ਸਮੇਟਣ ਦੀ ਕੋਸ਼ਿਸ਼ ਕੀਤੀ ਹੈ। ਜਿਹਦਾ ਜੋ ਇੰਟਰਸਟ ਹੈ ਉਹ ਇੱਥੇ ਆ ਕੇ ਤੁਹਾਨੂੰ ਇੱਕੋ ਯਾਨੀ ਕਿ ਯੂਨੀਵਰਸਿਟੀ ਦੇ ਵਿੱਚ ਸਾਰਾ ਕੁਝ ਮਿਲ ਜੇਗਾ। ਤਾਂ ਉਹ ਟ੍ਰੇਨਿੰਗ ਕਹਿੰਦੇ ਡੇਅਰੀ ਦੀ ਕਿੱਥੋਂ ਲੈਣੀ ਹੈ, ਕਿਵੇਂ ਲੋਨ ਮਿਲੇਗਾ, ਸਾਰਾ ਕੁਝ, ਲੇਕਿਨ ਘਰ ਤੋਂ ਸਾਨੂੰ ਚੱਲਣਾ ਪਏਗਾ। ਸਰਤਾਜ ਕਹਿੰਦਾ ਨਾ, ਗਲ ਵਿੱਚ ਪਾ ਲਾ ਪਰਨਾ, ਆਵੀਂ ਘਰ ਨਾ ਜੇ ਕੁਝ ਕਰਨਾ। ਤਾਂ ਇਹ ਸਾਰੀਆਂ ਚੀਜ਼ਾਂ ਇੱਕ ਮਾਡਲ ਦੇ ਰੂਪ 'ਚ ਇੱਥੇ ਹੈਗੀਆਂ। ਤੁਸੀਂ ਆਪਣੇ ਖੇਤਾਂ 'ਚ, ਆਪਣੇ ਘਰਾਂ 'ਚ, ਆਪਣੇ ਫਾਰਮ ਹਾਊਸ 'ਤੇ ਇਸ ਚੀਜ਼ ਨੂੰ ਲੈ ਕੇ ਜਾ ਸਕਦੇ ਹੋ। ਇਹ ਮੱਛੀ ਪਾਲਣ ਦੇ ਯਾਨੀ ਕਿ ਪਹਿਲਾਂ ਕੰਮ ਹੈ ਕਿ ਜਿਵੇਂ ਉਹਨੂੰ ਉੱਧਰ ਵਿਖਾਇਆ ਕਿ ਡੇਅਰੀ ਦਾ ਕੰਮ, ਫਿਰ ਡੇਅਰੀ ਦੇ ਕੰਮ ਤੋਂ ਉਤਪਾਦ ਬਣਾ ਕੇ ਵੇਚਣੇ। ਉਸੇ ਤਰ੍ਹਾਂ ਆਹ ਯਾਨੀ ਕਿ ਮੱਛੀਆਂ ਨੇ, ਬੱਤਖਾਂ ਨੇ, ਇਹਨਾਂ ਨੂੰ ਪਾਲਣਾ ਅਤੇ ਇਹਨਾਂ ਤੋਂ ਫਿਰ ਕਈ ਉਤਪਾਦ ਬਣਾ ਕੇ ਵੀ ਵੇਚਣੇ। ਅੱਗੇ ਬੱਚਿਆਂ ਨੇ ਕਈ ਤਰ੍ਹਾਂ ਦੇ ਬਣਾਏ ਸਨ ਪ੍ਰੋਡਕਟ ਮੱਛੀ ਤੋਂ ਜਾਂ ਕਹਿ ਲਓ ਜਿਹੜੇ ਵੀ ਜੀਵ ਜੰਤੂ ਆਪਾਂ ਪਾਲਦੇ ਹਾਂ। ਤੇ ਬਾਇਓ ਨਾਲ ਤਿਆਰ ਹੋਣ ਵਾਲੀਆਂ ਕੁਝ ਖਾਦਾਂ ਨੇ, ਸਪਰੇਹਾਂ ਨੇ ਜਾਂ ਕੁਛ ਵੀ ਇੱਕ ਮਟੀਰੀਅਲ ਹੈ, ਉਹਦੇ ਲਈ ਵੀ ਆਹ ਚੀਜ਼ਾਂ ਸਾਰੀਆਂ ਇੱਥੇ ਹੈਗੀਆਂ। ਹੁਣ ਜਿਹਨੇ ਮੱਛੀ ਦਾ ਕੰਮ ਕਰਨਾ ਇੱਧਰ ਆਏਗਾ, ਜਿਹਨੇ ਡੇਅਰੀ ਦਾ ਕਰਨਾ ਉੱਧਰ ਜਾਏਗਾ, ਜਿਹਨੇ ਕਿਸੇ ਨੇ ਅੱਗੇ ਪੜ੍ਹਾਈ ਵੀ ਕਰਨੀ ਹੈ ਨਾ, ਉਹ ਵੀ ਆਪਣੇ ਪਰਿਵਾਰ ਨੂੰ ਲੈ ਕੇ ਇੱਕ ਵਾਰੀ ਇੱਥੇ ਜ਼ਰੂਰ ਆਵੇ ਵੀ ਮੰਮੀ ਡੈਡੀ ਨੂੰ ਕਿ ਮੈਂ ਆਹ ਕੰਮ ਕਰਨਾ ਚਾਹੁੰਦਾ, ਕਿਉਂਕਿ ਇਹ ਤੇ ਸਮੇਂ ਦੀ ਲੋੜ ਰਹਿਣੀ ਏ। ਦੁੱਧ ਦਹੀਂ ਤੋਂ ਬਿਨਾਂ ਡਾਕਟਰ ਜਿੰਨਾ ਮਰਜ਼ੀ ਰੋਕੀ ਜਾਣ, ਲੇਕਿਨ ਨਹੀਂ ਗੱਲ ਬਣਨੀ। ਉਹ ਸਾਡੇ ਘਰਾਂ ਦੀਆਂ ਕਿਚਨ ਦਾ ਬਹੁਤ ਤਗੜਾ ਹਿੱਸਾ ਹੈ। ਤੇ ਆਹ ਵੇਖੋ, ਇਹ ਘੋੜਿਆਂ ਦਾ ਅੱਗੇ ਸਾਰਾ ਕਾਰੋਬਾਰ ਹੈ ਭਾਈ, ਵੀ ਘੋੜਿਆਂ ਦੀਆਂ ਖੁਰਾਂ ਤੋਂ ਲੈ ਕੇ ਉਹਨਾਂ ਦੀ ਸਾਰੀ ਸਿਹਤ ਸੰਭਾਲ ਕਿਵੇਂ ਰੱਖੀਏ। ਤੇ ਮੱਝਾਂ ਵਿੱਚ ਨਾ ਬੋਲਣ ਦੀ ਸਮੱਸਿਆ ਤੇ ਬਹੁਤ ਤਗੜੀ ਏ। ਇਹਦਾ ਵੀ ਤੁਸੀਂ ਸਕਰੀਨਸ਼ਾਟ ਲੈ ਕੇ ਮਾੜਾ ਜ਼ੂਮ ਕਰਕੇ ਵੇਖ ਲਿਓ ਭਾਈ। ਤੇ ਨਹੀਂ ਤੇ ਇੱਕੋ ਗੱਲ ਹੈ, ਜੇਕਰ ਕੁਝ ਵੀ ਸਮਝ ਨਹੀਂ ਨਾ ਆ ਰਿਹਾ ਤੁਹਾਨੂੰ ਕਿਸੇ ਚੀਜ਼ 'ਚ, ਤਾਂ ਤੁਸੀਂ ਆਪਣੀ ਲੈ ਕੇ ਬੱਸ, ਟਰੱਕ ਜੋ ਵੀ ਹੈ, ਮੋਟਰਸਾਈਕਲ, ਬੱਸੇ ਚੜ੍ਹ ਕੇ ਤੇ ਆ ਜਾਓ GADVASU ਲੁਧਿਆਣੇ। ਇਹ ਮੇਰੇ ਵੀਰ ਨੇ ਦਾਤਰ ਲੈ ਲਿਆ ਪੱਠੇ ਵੱਢਣ ਵਾਲਾ ਬਰਸੀਮ ਦਾ ਤੇ ਸਲਾਹ ਮਸ਼ਵਰਾ ਕਰਦੇ ਪਏ ਨੇ। ਨਾਲ ਆਹ ਨੀਲੇ ਝੋਲੇ ਵਾਲਾ ਵੀਰ ਤੇ ਮੇਰੇ ਨਾਲ ਹੀ ਆਇਆ ਸੀ। ਸੋ ਇਹਨੂੰ ਪਹਿਲੀ ਵਾਰੀ ਲੈ ਕੇ ਆਇਆ ਸੀ ਤੇ ਬੜਾ ਵਧੀਆ ਇਹਨੂੰ ਲੱਗਾ, ਕਹਿੰਦਾ ਆਏ ਸਾਲ ਆਉਣਾ ਕਰਨਾ। ਇਹ ਉਹ ਗੱਲ ਹੈ ਕਿ ਕਦੋਂ ਤੁਸੀਂ ਬਿਨੈ ਪੱਤਰ ਦੇਣਾ ਟ੍ਰੇਨਿੰਗ ਦੇ ਲਈ, ਕਿਵੇਂ ਟ੍ਰੇਨਿੰਗ ਮਿਲੇਗੀ ਤੇ ਕਿਹੜੇ ਕਿਹੜੇ ਉਤਪਾਦਾਂ ਲਈ ਟ੍ਰੇਨਿੰਗ ਮਿਲੇਗੀ, ਇੱਥੇ ਸਕਰੀਨਸ਼ਾਟ ਲੈ ਕੇ ਵੇਖ ਲਿਆ ਜੇ। ਜਿਹੜੇ ਕਹਿੰਦੇ ਸਾਨੂੰ ਪਤਾ ਨਹੀਂ ਵੀ ਡੇਅਰੀ ਫਾਰਮਿੰਗ ਦਾ ਅੱਗੋਂ ਕੰਮ ਕਿਵੇਂ ਕਰੀਏ, ਸਾਨੂੰ ਤੇ ਪਤਾ ਨਹੀਂ, ਤਾਂ ਇਹ ਸਾਰਾ ਕੁਝ GADVASU ਨੂੰ ਪਤਾ। ਤੇ ਜਿਹੜੇ ਸਫਲ ਕਿਸਾਨ ਸਨ ਉਹਨਾਂ ਦੀ ਵੀ ਇੱਥੇ ਭਾਈ ਲਾਈ ਹੈ ਵੀ ਜਿਨ੍ਹਾਂ ਨੇ ਆਪੋ ਆਪਣੇ ਇਹ ਫਾਰਮ ਹਾਊਸ ਦੇ ਵਿੱਚ ਨਿੱਕੇ ਨਿੱਕੇ ਕਾਰਖਾਨੇ ਬਣਾਏ ਨੇ। ਕੋਈ ਸਪੈਸ਼ਲ ਦੇਸੀ ਘਿਓ ਵੇਚਦਾ, ਕੋਈ ਲੱਸੀ ਪੈਕ ਕਰਕੇ ਵੇਚਦਾ। ਇਹ ਕਰੋੜਾਂ ਦਾ ਕਾਰੋਬਾਰ ਨਹੀਂ ਹੈ ਮੈਂ ਕਹਿੰਦਾ, ਲੇਕਿਨ ਬੜੀ ਸੋਹਣੀ ਇਨਕਮ।
ਤੁਸੀਂ ਇਹਨਾਂ ਕੰਮਾਂ ਤੋਂ ਕਮਾ ਸਕਦੇ ਹੋ, ਪਰ ਉਹਦੇ ਲਈ ਕਰਨਾ ਪਏਗਾ। ਤਾਂ ਡੇਅਰੀ ਫਾਰਮ ਦੇ ਖੇਤਰ ਦੇ ਵਿੱਚ ਭਾਵੇਂ ਉਹ dairy farming ਦਾ ਕੰਮ ਹੈ ਇਕੱਲਾ, ਯਾਨੀ ਕਿ ਦੁੱਧ ਪੈਦਾ ਕਰਨਾ ਪਸ਼ੂਆਂ ਤੋਂ, ਗਾਵਾਂ ਮੱਝਾਂ ਤੋਂ, ਤਾਂ ਉਹਦੇ ਉਤਪਾਦ ਬਣਾਉਣਾ, ਉਹਦੀ ਯਾਨੀ ਕਿ ਪ੍ਰੋਸੈਸਿੰਗ ਆ ਗਈ, ਮਾਰਕੀਟਿੰਗ ਆ ਗਈ। ਤਾਂ ਇਹ ਦੇਖ ਲਓ ਵੀ ਰਾਮਪੁਰਾ ਫੂਲ ਵਾਲਿਆਂ ਲਈ ਤੇ ਹੋਰ ਵੀ ਵਧੀਆ ਗੱਲ ਆ, ਉਹਨਾਂ ਦੇ ਇਲਾਕੇ 'ਚ ਐਡੀ ਵੱਡੀ ਸੰਸਥਾ, ਤਾਂ ਕੀ ਉੱਥੋਂ ਦੇ ਸ਼ਾਇਦ ਕਿਸਾਨ ਜਾਂਦੇ ਹੀ ਹੋਣਗੇ, ਫਾਇਦਾ ਲੈਂਦੇ ਹੀ ਹੋਣਗੇ, ਲਾਹਾ ਖੱਟਦੇ ਹੋਣਗੇ। ਇਸ ਪਾਸੇ ਆਈਏ ਤੇ ਇਹਦੀਆਂ ਉਹ ਗੱਲਾਂ ਨੇ ਸਾਰੀਆਂ। ਆਹ ਚਰੀ ਦੀਆਂ ਬਹੁਤ ਵੱਡੀ ਵੱਡੀਆਂ ਇੱਥੇ ਕੰਪਨੀਆਂ ਨੇ, ਇੱਧਰ ਨਹੀਂ ਹੁਣ ਮੈਂ ਜਾਣਾ। ਪਿਛਲੇ ਸਾਲ ਮੈਂ ਇਹਦੀ ਇੱਕ ਰੀਲ ਪਾ ਬੈਠਾ ਸਾਂ, ਬੜੀ ਵਾਇਰਲ ਹੋ ਗਈ ਸੀ ਤੇ ਕਈਆਂ ਮੇਰੇ ਵੀਰਾਂ ਨੇ ਥੋੜ੍ਹਾ ਜਿਹਾ ਗੁੱਸਾ ਕੀਤਾ ਸੀ ਕਿ ਇਹ ਇੱਕ ਹਾਈਬ੍ਰਿਡ ਚੀਜ਼ਾਂ ਨੇ, ਆਪਾਂ ਦੇਸੀ ਬੀਜਾਂ ਨੂੰ ਪ੍ਰਮੋਟ ਕਰੀਏ। ਤੇ ਮੈਂ 100% ਸਹਿਮਤ ਹਾਂ ਭਾਈ, ਹਾਈਬ੍ਰਿਡ ਬੀਜਾਂ ਵੱਲ ਆਪਾਂ ਬਹੁਤੇ ਨਾ ਜਾਈਏ। ਤੇ ਆਹ ਜਿੰਨੀਆਂ ਦਵਾਈਆਂ ਨੇ ਇੱਥੇ, ਮੈਂ ਕੋਈ ਕਿਸੇ ਕੰਪਨੀ ਦਾ ਨਾਂ ਨਹੀਂ ਲੈ ਰਿਹਾ, ਪਰ ਮੈਂ ਕਹਿੰਦਾ ਕਿ ਕੱਲੀ ਕੱਲੀ ਬਿਮਾਰੀ ਦੇ ਲਈ ਇਹਨਾਂ ਕੋਲ, ਕੱਲੀ ਕੱਲੀ ਕੰਪਨੀ ਦੇ ਕੋਲ ਇੱਕ ਇੱਕ ਚੀਜ਼ ਪਈ ਹੈ। ਤੇ ਜੇਕਰ ਆਪਾਂ ਉਹਨਾਂ ਨੂੰ ਫੂਡ ਜਾਂ ਫੀਡ ਸਪਲੀਮੈਂਟ ਹੀ ਚੰਗੇ ਦੇ ਤੇ ਘਰ ਦੇ ਅਨਾਜ ਤੋਂ, ਵੈਸੇ ਘਰ ਦਾ ਅਨਾਜ ਵੀ ਅੱਜ ਕੱਲ੍ਹ ਰੇਹਾਂ ਸਪਰੇਹਾਂ ਵਾਲਾ, ਪਰ ਫਿਰ ਵੀ ਅਗਰ ਆਪਣਾ ਦਾਣਾ ਤਿਆਰ ਕਰਕੇ ਵਧੀਆ ਚੀਜ਼ਾਂ ਪਾ ਕੇ ਚੱਕੀ 'ਤੇ ਜਾ ਕੇ ਕੋਲ ਖਲੋ ਕੇ ਉਹ ਵਾਲੇ ਦਾਣੇ ਚਾਰੇ ਪਾਏ ਜਾਣ ਤੇ ਜ਼ਿਆਦਾ ਨਹੀਂ, 10 ਚੋਂ ਜੇ ਅੱਠ ਬਿਮਾਰੀਆਂ ਲੱਗਣੀਆਂ ਪਸ਼ੂ ਨੂੰ ਤੇ ਤੁਸੀਂ ਉਹ ਬਿਮਾਰੀਆਂ ਤਿੰਨ 'ਤੇ ਲੈ ਆਵੋਗੇ, ਮਾੜਾ ਮੋਟਾ ਬੁਖਾਰ ਬੁਖੂਰ ਹੁੰਦਾ ਰਹੇਗਾ। ਕੁਝ ਮਾੜੀਆਂ ਮੋਟੀਆਂ ਖੇਡਾਂ ਵੀ ਭਾਈ ਚੱਲਦੀਆਂ ਰਹੀਆਂ ਇੱਥੇ, ਤੇ ਕਹਿੰਦੇ ਤੀਰ ਟਿਕਾਣੇ ਲਾਓ ਤੇ ਤੁਹਾਨੂੰ ਕੋਈ ਅਸੀਂ ਪੈਕਟ ਗਿਫਟ ਦੇ ਦਿਆਂਗੇ। ਪਰ ਇੱਥੇ ਮੈਂ ਕਹਿੰਦਾ ਸਿੱਖਣ ਦੀ ਬਹੁਤ ਵੱਡੀ ਸਾਨੂੰ ਲੋੜ ਸੀ। ਇਹ ਕਈ ਕਈ ਮੇਰੇ ਵਰਗੇ ਚਾਬੀਆਂ ਛੱਲੇ ਲੈ ਕੇ ਮੁੜ ਗਏ, ਲੇਕਿਨ ਇੱਥੇ ਫ੍ਰੀ ਫੰਡ ਦੇ ਵਿੱਚ ਮੇਲਾ ਤੇ ਗਰਮੀ ਬੇਸ਼ੱਕ ਬਹੁਤ ਸੀ, ਪਰ ਜਿਹੜੇ ਮੇਰੇ ਵੀਰਾਂ ਨੇ ਪਸ਼ੂਆਂ ਦਾ ਅੱਗੇ ਡੇਅਰੀ ਫਾਰਮ ਦਾ ਕੰਮ ਕਰਨਾ ਹੈ, ਉਹ ਇਸ ਚੀਜ਼ ਨੂੰ ਲਾਈਟਲੀ ਨਾ ਲਓ ਬਿਲਕੁਲ ਵੀ। ਉਹ ਆਪਣਾ ਘਰ ਦਾ ਫੀਡ ਫੂਡ ਤਿਆਰ ਕਰਕੇ ਚਾਰੇ ਨੂੰ ਬਹੁਤਾ ਜ਼ਿਆਦਾ ਰੇਹਾਂ ਸਪਰੇਹਾਂ ਨਾ ਕਰਕੇ, ਹਾਲਾਂਕਿ ਕਰਨੀਆਂ ਪੈਂਦੀਆਂ, ਮੱਕੀ ਨੂੰ ਸੁੰਡੀ ਪੈ ਜਾਂਦੀ, ਕੁਛ ਹੋ ਜਾਂਦਾ, ਪਰ ਹੌਲੀ ਹੌਲੀ ਉਸ ਪਾਸੇ ਆਪਾਂ ਤੁਰੀਏ ਤੇ ਦੁੱਧ ਘੱਟੋ ਘੱਟ ਖਾਲਸ ਆਪਾਂ ਪੈਦਾ ਕਰੀਏ। ਉਹਦੀ ਮਾਰਕੀਟਿੰਗ ਹੈਗੀ ਏ। ਆਪਾਂ ਕਹਿ ਦਿੰਦੇ ਹਾਂ ਲੋਕੀ ਲੈਂਦੇ ਨਹੀਂ, ਉਹ ਲੋਕੀ ਸਾਰੇ ਥੋੜ੍ਹਾ ਲੈਣਗੇ। ਤੁਸੀਂ ਐਪਲ ਵਾਲਿਆਂ ਵਾਂਗੂ ਇੱਕ ਮਾਰਕੀਟ ਆਪਣੀ ਚੁਣੋ ਕਿ ਸਾਡਾ 1.5-1.5 ਲੱਖ ਦਾ ਫੋਨ ਕੌਣ ਲਏਗਾ। ਉਹਨਾਂ ਕਿਹੜਾ ਸਾਰਿਆਂ ਲਈ ਬਣਾਇਆ, ਫਿਰ ਸਾਰੇ ਲੈਣ ਲੱਗ ਗਏ। ਇਸ ਕਰਕੇ ਭਾਈ ਇਹ ਵੀਡੀਓ ਸੀ ਥੋੜ੍ਹਾ ਜਿਹਾ dairy farming ਵਾਲਿਆਂ ਵਾਸਤੇ, ਚੰਗੀ ਲੱਗੀ ਤੇ ਸ਼ੇਅਰ ਕਰ ਦਿਓ, ਬਾਕੀ ਆਪਣਾ ਤਜਰਬਾ ਜ਼ਰੂਰ ਦੱਸਿਆ ਜੇ। ਮਿਹਰਬਾਨੀ ਜੀ।